ਕਿ ਅਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਨਸ਼ੇ ਦੇ ਦੋਸ਼ ਦੇ ਵਿੱਚ ਐਦ ਕੀਤਾ ਗਿਆ ਏ ਤੇ ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਕੀ ਸੋਚਦੇ ਹੋ ਜੀ? ਵਕੀਲ ਖਾਰਾ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਅਜੇ ਤੱਕ ਜਿਹੜਾ ਚਾਰ ਗ੍ਰਾਮ ਹੈਰੋਇਨ ਵਾਲਾ ਕੋਈ ਵੀ ਅਜਿਹਾ ਦੋਸ਼ੀ ਹੈ ਜਿਹਨੂੰ ਮੀਡੀਆ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਪੇਸ਼ ਨਹੀਂ ਕੀਤਾ ਗਿਆ, ਕੋਈ ਪ੍ਰੈਸ ਕਾਨਫਰੰਸ, ਕੋਈ ਮੀਡੀਆ ਬਿਆਨ ਨਹੀਂ ਆਇਆ, ਪਰ ਪਹਿਲਾ ਇਸ ਤਰ੍ਹਾਂ ਦਾ ਨੌਜਵਾਨ ਹੈ ਹਰਪ੍ਰੀਤ ਸਿੰਘ ਜਿਹਦਾ ਸਬੰਧ ਅਮ੍ਰਿਤਪਾਲ ਦੇ ਨਾਲ ਸਿੱਧੇ ਤੌਰ ਤੇ ਅਤੇ ਉਹਨਾਂ ਦੀ ਪਰਿਵਾਰ ਦੀ ਤੇ ਅਮ੍ਰਿਤਪਾਲ ਸਿੰਘ ਦੀ ਬਦਨਾਮੀ ਕੀਤੀ ਜਾ ਰਹੀ ਹੈ ਝੂਠਾ ਕੇਸ ਪਾ ਕੇ।
ਮੀਡੀਆ ਵਿੱਚ ਇਸ ਲਈ ਆਇਆ ਕਿ ਉਹ ਅਮ੍ਰਿਤਪਾਲ ਦਾ ਭਰਾ ਹੈ। ਜੇ ਪੁਲਿਸ ਉਹਨੂੰ ਚੁੱਪ ਚਪੀਤੇ ਫੜ ਕੇ ਕੇਸ ਪਾ ਆਉਂਦੀ ਤਾਂ ਫਿਰ ਉਹ ਹੋਰ ਰੌਲਾ ਜ਼ਿਆਦਾ ਪੈਂਦਾ।
ਕੁਲਦੀਪ ਸਿੰਘ ਵਿਰਕ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ ਬੋਲਦੇ
ਜਰਨਲਿਸਟ ਰਜਿੰਦਰ ਸਿੰਘ ਗੱਲ ਕਰਦਾ ਜੀ। ਤੇ ਮੁੱਖ ਤੌਰ ਤੇ ਮਸਲਾ ਹੈ ਜੀ ਅਮ੍ਰਿਤਪਾਲ ਸਿੰਘ ਦੇ ਬ੍ਰਦਰ ਨੇ ਹਰਪ੍ਰੀਤ ਸਿੰਘ, ਤੇ ਉਹਨਾਂ ਨੂੰ ਡਰੱਗ ਦੇ ਕੇਸ ਦੇ ਵਿੱਚ ਬਹੁਤ ਸਾਰੇ ਵੱਡੇ ਦੋਸ਼ਾਂ ਦੇ ਤਹਿਤ ਗ੍ਰਿਫਤਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਕੋਰਟ ਦੇ ਵਿੱਚ ਪੇਸ਼ ਕਰਕੇ ਦਸ ਦਿਨ ਦਸ ਦਿਨ ਦਾ ਰਿਮਾਂਡ ਮੰਗਿਆ ਗਿਆ, ਪਰ ਜਿਹੜਾ ਕੋਰਟ ਨੇ ਰਿਮਾਂਡ ਦੇਣ ਤੋਂ ਇਨਕਾਰ ਕਰ ਦਿੱਤਾ ਹੈ। ਤੇ ਸਮੁੱਚੇ ਘਟਨਾਕ੍ਰਮ ਤੇ ਤੁਹਾਡਾ ਕੀ ਨਜ਼ਰੀਆ ਹੈ ਕਿ ਅਮ੍ਰਿਤਪਾਲ ਸਿੰਘ ਦਾ ਭਰਾ ਹਰਪ੍ਰੀਤ ਸਿੰਘ ਨਸ਼ੇ ਦੇ ਦੋਸ਼ ਦੇ ਵਿੱਚ ਐਦ ਕੀਤਾ ਗਿਆ ਹੈ ਤੇ ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਕੀ ਸੋਚਦੇ ਹੋ ਜੀ?
ਸਵਰਾਜ ਸਾਹਿਬ, ਦੇਖੋ, ਵਕਤ ਤੋਂ ਪਹਿਲਾਂ ਕੋਈ ਵੀ ਗੱਲ ਕਰਨੀ ਮੂਰਖਤਾ ਹੁੰਦੀ ਹੈ ਕਿ ਜੋ ਹੋਇਆ ਪੰਜਾਬ ਪੁਲਿਸ ਨੇ ਅਰੈਸਟ ਕੀਤਾ, ਇਹ ਪੰਜਾਬ ਪੁਲਿਸ ਜਾਣਦੀ ਹੈ ਜਾਂ ਸਮਾਂ ਦੱਸੇਗਾ ਕਿ ਇਹ ਸਹੀ ਹੈ ਜਾਂ ਉਹਨੂੰ ਫਸਾਇਆ ਗਿਆ। ਸਮੇਂ ਤੋਂ ਪਹਿਲਾਂ ਇਹ ਗੱਲ ਜੋ ਗੱਲਾਂ ਕੀਤੀਆਂ ਜਾ ਰਹੀਆਂ ਨੇ ਮੇਰੇ ਹਿਸਾਬ 'ਤੇ ਨਹੀਂ ਹੋਣੀਆਂ ਚਾਹੀਦੀਆਂ ਕਿ ਵਕਤ ਦੱਸੇਗਾ ਕਿ ਇਹ ਗਲਤ ਹੈ ਜਾਂ ਠੀਕ ਹੈ। ਸੈਕਿੰਡ ਇਹ ਹੈ ਕਿ ਕੋਈ ਵੀ ਪਰਿਵਾਰ ਹੈ, ਕਿਸੇ ਦਾ ਬੇਟਾ ਗਲਤ ਨਿਕਲ ਜਾਂਦਾ, ਕਿਸੇ ਦਾ ਭਰਾ ਗਲਤ ਨਿਕਲ ਜਾਂਦਾ, ਕਿਸੇ ਦਾ ਪਰਿਵਾਰ ਦਾ ਕੋਈ ਹੋਰ ਮੈਂਬਰ ਗਲਤ ਕੰਮ ਕਰ ਬੈਠਦਾ, ਉਹਦੇ ਦੇ ਨਾਲ ਜਿਹੜਾ ਕੋਈ ਪਰਿਵਾਰ ਦਾ ਉੱਚੇ ਕੱਦ ਵਾਲਾ ਬੰਦਾ ਉਹਨੂੰ ਨਹੀਂ ਜੋੜਿਆ ਜਾਣਾ ਚਾਹੀਦਾ। ਇਹ ਨਹੀਂ ਹੈ ਕਿ ਅਮ੍ਰਿਤਪਾਲ ਦਾ ਭਰਾ ਤੋਂ ਡਰੱਗ ਫੜੀ ਗਈ ਜਾਂ ਉਹ ਨਸ਼ਾ ਕਰਦਾ ਫੜਿਆ ਗਿਆ ਤੇ ਉਹਨੂੰ ਅਮ੍ਰਿਤਪਾਲ ਨਾਲ ਜੋੜ ਦਿਓ ਕਿ ਉਹਦਾ ਹੱਥ ਖਰਾਬ ਕਰੋ। ਨਹੀਂ, ਕੋਈ ਕਿਸੇ ਦਾ ਜ਼ਿੰਮੇਵਾਰ ਨਹੀਂ ਹੁੰਦਾ।
ਹੂੰ
ਹਰ ਇੱਕ ਪਰਿਵਾਰ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਖਾਸ ਕਰਕੇ ਬਹੁਗਿਣਤੀ ਪਰਿਵਾਰਾਂ ਦੇ ਵਿੱਚ ਕਿਸੇ ਦਾ ਬੱਚਾ ਗਲਤ ਹੈ, ਕਿਸੇ ਦਾ ਭਰਾ ਗਲਤ ਹੈ। ਇਹ
ਵਕੀਲ ਖਾ ਵਕੀਲ ਖਾਰਾ ਸਵਾਲ ਕਰਦੇ ਨੇ, ਕਹਿੰਦੇ ਨੇ ਕਿ ਅਜੇ ਤੱਕ ਜਿਹੜਾ ਚਾਰ ਗ੍ਰਾਮ ਹੈਰੋਇਨ ਵਾਲਾ ਕੋਈ ਵੀ ਅਜਿਹਾ ਦੋਸ਼ੀ ਹੈ ਜਿਹਨੂੰ ਮੀਡੀਆ ਦੇ ਵਿੱਚ ਪ੍ਰਸ਼ਾਸਨ ਦੇ ਵੱਲੋਂ ਪੇਸ਼ ਨਹੀਂ ਕੀਤਾ ਗਿਆ, ਕੋਈ ਪ੍ਰੈਸ ਕਾਨਫਰੰਸ, ਕੋਈ ਮੀਡੀਆ ਬਿਆਨ ਨਹੀਂ ਆਇਆ, ਪਰ ਪਹਿਲਾ ਇਸ ਤਰ੍ਹਾਂ ਦਾ ਨੌਜਵਾਨ ਹੈ ਹਰਪ੍ਰੀਤ ਸਿੰਘ ਜਿਹਦਾ ਸਬੰਧ ਅਮ੍ਰਿਤਪਾਲ ਦੇ ਨਾਲ ਸਿੱਧੇ ਤੌਰ ਤੇ ਅਤੇ ਉਹਨਾਂ ਦੀ ਪਰਿਵਾਰ ਦੀ ਤੇ ਅਮ੍ਰਿਤਪਾਲ ਸਿੰਘ ਦੀ ਬਦਨਾਮੀ ਕੀਤੀ ਜਾ ਰਹੀ ਹੈ ਝੂਠਾ ਕੇਸ ਪਾ ਕੇ।
ਦੇਖੋ, ਇਹ ਹੀ ਸੋਚ ਗਲਤ ਹੈ। ਕਿਸੇ ਦੀ ਕੋਈ ਬਦਨਾਮੀ ਨਹੀਂ ਹੁੰਦੀ। ਕੋਈ ਇੱਥੇ ਮਜੀਠੀਆ ਵਰਗਿਆਂ ਦੇ ਕੇਸ ਪੈ ਗਏ, ਸੁਖਪਾਲ ਖਹਿਰਾ ਵਰਗਿਆਂ ਦੇ ਪੈ ਗਏ, ਉਹ ਡਾਇਰੈਕਟ ਉਹਨਾਂ ਦੇ ਨਾਂ ਤੇ ਪੈ ਗਏ। ਪਰ ਜਦੋਂ ਕੋਰਟ ਦੇ ਵਿੱਚ ਬਰੀ ਹੁੰਦੇ ਆ ਤਾਂ ਸੱਚ ਸਾਹਮਣੇ ਆ ਜਾਂਦਾ। ਇਹਦਾ ਮੁਕਾਬਲਾ ਕਰਨਾ ਚਾਹੀਦਾ। ਜੋ ਇਲਜ਼ਾਮ ਲੱਗ ਗਿਆ ਲਾਤਾ, ਉਹਦੇ ਸਬੂਤ ਕੱਲ੍ਹ ਨੂੰ ਕੋਰਟ 'ਚ ਪੇਸ਼ ਕਰਨੇ ਪੈਣੇ ਆ। ਇਹ ਨਹੀਂ ਹੈ ਕਿ ਦੋ ਗ੍ਰਾਮ ਫੜੀ ਗਈ, ਚਾਰ ਗ੍ਰਾਮ ਫੜੀ ਗਈ, ਪੰਜ ਗ੍ਰਾਮ ਫੜੀ ਗਈ। ਮੀਡੀਆ ਵਿੱਚ ਇਸ ਲਈ ਆਇਆ ਕਿ ਉਹ ਅਮ੍ਰਿਤਪਾਲ ਦਾ ਭਰਾ ਹੈ। ਜੇ ਪੁਲਿਸ ਉਹਨੂੰ ਚੁੱਪ ਚਪੀਤੇ ਫੜ ਕੇ ਕੇਸ ਪਾ ਦਿੰਦੀ ਤਾਂ ਫਿਰ ਉਹ ਹੋਰ ਰੌਲਾ ਜ਼ਿਆਦਾ ਪੈਂਦਾ। ਮੈਂ ਇਹ ਸੋਚਦਾ ਕਿ ਇਸ ਕਰਕੇ ਪੁਲਿਸ ਨੂੰ ਉਹ ਨਸ਼ਰ ਕਰਨਾ ਪੈਣਾ ਸੀਗਾ। ਬਾਕੀ ਜਿਵੇਂ ਹੁਣ ਉਹਦਾ ਉਹਦੇ ਤੇ ਹੋਰ ਕੋਈ ਨਵਾਂ ਕੇ ਚੱਲਦਾ, ਉਹਦਾ ਖੁਲਾਸਾ ਹੁੰਦਾ ਕਿ ਉਹ ਕਿੱਥੋਂ ਡਰੱਗ ਲਿਆਉਂਦਾ ਸੀ, ਕਰਦਾ ਸੀ, ਨਹੀਂ ਸੀ ਕਰਦਾ, ਕਿਉਂਕਿ ਡੋਪ ਟੈਸਟ ਉਹਦੇ ਹੋਏ ਆ, ਡੋਪ ਟੈਸਟ 'ਚ ਆ ਗਿਆ ਕਿ ਉਹਨੇ ਨਸ਼ ਉਹ ਨਸ਼ੇੜੀ ਹੈ।
ਹੂੰ
ਇਹ ਇਹ ਗੱਲ ਇੱਕ ਪ੍ਰੂਫ ਆ ਗਿਆ। ਹੁਣ ਉਹ ਨੂੰ ਪੀਣ ਵਾਸਤੇ
ਲੋਕ ਸਵਾਲ ਤੇ ਇਹ ਵੀ ਕਰ ਦਿੰਦੇ ਨਾ, ਡੋਪ ਟੈਸਟ ਤੇ ਪਰਮਿੰਦਰ ਝੋਟੇ ਦਾ ਵੀ ਹੋਇਆ ਸੀ ਤੇ ਉਹ ਝੋਟਾ ਨਸ਼ਿਆਂ ਦੀ ਖਿਲਾਫ ਕਰਦਾ ਸੀ ਤੇ ਉਹਦਾ ਡੋਪ ਟੈਸਟ ਵੀ ਨਸ਼ੇ ਨੂੰ ਲੈ ਕੇ ਪੋਜ਼ੀਟਿਵ ਪਾਇਆ ਗਿਆ ਸੀ।
ਨਹੀਂ, ਡੋਪ ਟੈਸਟ ਜਦੋਂ ਪੋਜ਼ੀਟਿਵ ਆ ਜਾਂਦਾ ਹੈ ਤਾਂ ਉਹਦਾ ਚਾਹੇ ਕੋਈ ਸਪੋਰਟਸਮੈਨ ਹੈ, ਚਾਹੇ ਕੋਈ ਨਸ਼ਾ ਕਰਦਾ, ਡੋਪ ਟੈਸਟ ਇੱਕ ਪ੍ਰੂਫ ਹੈ ਨਾ।
ਹੂੰ
ਉਹ ਆ ਗਿਆ, ਉਹ ਕੋਰਟ ਦੇ ਵਿੱਚ ਇਹ ਪ੍ਰੂਫ ਕਰਨਗੇ ਕਿ ਨਹੀਂ ਇਹ ਡੋਪ ਟੈਸਟ ਗਲਤ ਹੈ, ਦੁਬਾਰਾ ਹੋਵੇ ਜਾਂ ਕੀ ਹੋਵੇ, ਉਹ ਅਗਲੀਆਂ ਗੱਲਾਂ ਨੇ। ਕਾਨੂੰਨੀ ਲੜਾਈ ਹੈ ਇੱਕ, ਇਹਨੂੰ ਕਾਨੂੰਨੀ ਲੜਾਈ ਰੱਖਣਾ ਚਾਹੀਦਾ।
ਹੂੰ
ਇਹਨੂੰ ਤੁਸੀਂ ਦੇਖੋ, ਇੱਕ ਦੋ ਗੱਲਾਂ ਨੇ। ਅੱਜ ਪਰਿਵਾਰ ਵੱਲੋਂ ਵੀ ਤੇ ਉਹਦੇ ਸਪੋਰਟਰਾਂ ਵੱਲੋਂ ਵੀ ਇਹ ਕਿਹਾ ਜਾ ਰਿਹਾ ਕਿ ਸਰਕਾਰ ਜਾਣਬੁੱਝ ਕੇ ਅਮ੍ਰਿਤਪਾਲ ਦਾ ਅਕਸ ਖਰਾਬ ਕਰਨਾ ਚਾਹੁੰਦੀ ਹੈ। ਇੱਥੇ ਇਹ ਕਲੀਅਰ ਨਹੀਂ ਕਰ ਰਹੇ ਕਿ ਕਿਹੜੀ ਸਰਕਾਰ, ਸਟੇਟ ਗਵਰਨਮੈਂਟ ਕਿ ਸੈਂਟਰ ਗਵਰਨਮੈਂਟ, ਇਹ ਇਹਨਾਂ ਨੂੰ ਕਿਹੜੀ ਗਵਰਨਮੈਂਟ ਜਿਹੜੀ ਹੈ ਉਹ ਖਰਾਬ ਕਰਨਾ ਚਾਹੁੰਦੀ ਹੈ, ਕਿ ਦੋਨਾਂ ਗਵਰਨਮੈਂਟਾਂ ਦਾ ਆਪਸ ਦੇ ਵਿੱਚ ਇੱਕ ਕੁੱਤੇ ਦਾ ਵੈਰ ਹੈ।
ਹੂੰ
ਪੰਜਾਬ ਗਵਰਨਮੈਂਟ ਇਹਨਾਂ ਦੇ ਖਿਲਾਫ ਹੈ ਕਿ ਸੈਂਟਰ ਗਵਰਨਮੈਂਟ ਇਹਨਾਂ ਦੇ ਖਿਲਾਫ ਚੱਲ ਰਹੀ ਹੈ, ਇਹ ਵੀ ਗੱਲ ਸੋਚਣ ਸੋਚਣ ਵਾਲੀ ਗੱਲ ਹੈ। ਚੱਕ ਕੇ ਇਲਜ਼ਾਮ ਲਾ ਦੇਣਾ ਕਿ ਸਰਕਾਰ ਦਾ ਕੰਮ ਹੈ, ਪੰਜਾਬ ਪੁਲਿਸ ਕਰ ਰਹੀ ਹੈ ਜਾਂ ਕੋਈ ਹੋਰ ਇਹਨਾਂ ਦਾ ਵਿਰੋਧੀ ਕੋਈ ਹੈ, ਇਹ ਗੱਲਾਂ ਬੇਤੁਕੀਆਂ ਹੋ ਜਾਂਦੀਆਂ ਨੇ। ਇਹ ਇਹਨੂੰ ਆਉਣ ਦਿਓ ਬਾਹਰ, ਸੱਚ ਸਾਹਮਣੇ ਆਉਣ ਦਿਓ। ਕੋਈ ਗੱਲ ਨਹੀਂ, ਕਿਸੇ ਪਰਿਵਾਰ ਦੇ ਵਿੱਚ ਵੀ ਕੋਈ ਗਲਤ ਕੰਮ ਕਰ ਸਕਦਾ। ਇੱਥੇ ਬੜੇ ਬੜੇ ਵੱਡੇ ਧਨਾਢ, ਬੜੇ ਬੜੇ ਵੱਡੇ ਦਿੱਗਜ ਲੀਡਰ ਆ ਗਏ ਇਹਨਾਂ ਕੇਸਾਂ ਦੇ ਵਿੱਚ। ਇਹਨੂੰ ਇਹ ਜੇ ਕਹਿ ਦੇਣਾ ਕਿ ਇਹਨਾਂ ਦੇ ਪਰਿਵਾਰ ਦੀ ਬੜੀ ਬਦਨਾਮੀ ਹੋ ਗਈ ਹੈ ਜਾਂ ਬਹੁਤ ਜ਼ਿਆਦਾ ਉਹਨੂੰ ਢਾਹ ਲਾ ਕੇ, ਨਹੀਂ, ਅਮ੍ਰਿਤਪਾਲ ਜੇਲ੍ਹ 'ਚ ਬੈਠਾ, ਉਹਦਾ ਭਰਾ ਗਲਤ ਹੋ ਸਕਦਾ, ਤੇ ਉਹਦੇ ਅਮ੍ਰਿਤਪਾਲ ਦਾ ਉਹਦੇ 'ਚ ਕੀ ਕਸੂਰ ਹੈ, ਜਾਂ ਉਹਦੇ ਫਾਦਰ ਦਾ ਕੀ ਕਸੂਰ ਹੈ, ਪਰਿਵਾਰ ਦਾ ਕੀ ਕਸੂਰ ਹੈ? ਬੱਚੇ ਹਰ ਬਹੁ ਗਿਣਤੀ ਤੇ ਬੱਚੇ ਗਲਤ ਹੋਏ ਪਏ ਨੇ। ਆਪਾਂ ਉਹਨੂੰ ਬਜਾਏ
ਕੀ ਜੇ ਕੀ ਜੇ ਅੰਮ੍ਰਿਤ ਜੇ ਅਮ੍ਰਿਤਪਾਲ ਸਿੰਘ ਨੂੰ ਪਤਾ ਸੀ ਕਿ ਉਹਦਾ ਭਰਾ ਡਰੱਗ ਲੈਂਦਾ, ਨਸ਼ਾ ਕਰਦਾ, ਤੇ ਫਿਰ ਅਮ੍ਰਿਤਪਾਲ ਸਿੰਘ ਨੂੰ ਕੀ ਲੋੜ ਸੀ ਕਿ ਉਹ ਨੌਜਵਾਨਾਂ ਦੇ ਇਸ ਤਰੀਕੇ ਦੇ ਨਾਲ ਨਸ਼ੇ ਛੁਡਵਾਉਣ ਵਾਸਤੇ ਪਹਿਲ ਕਦਮੀ ਕਰਦਾ?
ਹੋ ਸਕਦਾ ਅਮ੍ਰਿਤਪਾਲ ਨੂੰ ਨਾ ਪਤਾ ਹੋਵੇ, ਇਹਦੇ ਅਮ੍ਰਿਤਪਾਲ ਦੇ ਪਿਤਾ ਨੂੰ, ਮਾਤਾ ਨੂੰ ਵੀ ਨਾ ਪਤਾ ਹੋਵੇ। ਜ਼ਰੂਰੀ ਨਹੀਂ ਹੁੰਦਾ, ਬੱਚਿਆਂ ਦਾ ਕਈ ਵਾਰ ਪਤਾ ਨਹੀਂ ਲੱਗਦਾ, ਉਦੋਂ ਪਤਾ ਲੱਗਦਾ ਜਦੋਂ ਬੱਚਾ ਜ਼ਿਆਦਾ ਨਸ਼ੇੜੀ ਹੋ ਜਾਂਦਾ, ਜਾਂ ਉਦੋਂ ਕਈ ਵਾਰੀ ਬੱਚਿਆਂ ਦਾ ਪਤਾ ਹੀ ਨਹੀਂ ਲੱਗਦਾ।
ਹੂੰ
ਤੇ ਬੱਚੇ ਤੇ ਇਹ ਬਹੁਤ ਬਹੁਤ ਗਿਣਤੀ ਬੱਚਿਆਂ ਦਾ ਪਤਾ ਨਹੀਂ ਲੱਗ ਰਿਹਾ, ਉਦੋਂ ਪਤਾ ਲੱਗਦਾ ਜਦੋਂ ਪੂਰਾ ਐਡਿਕਟਡ ਹੋ ਜਾਂਦਾ। ਇਹਦੇ 'ਚ ਇਹ ਨਹੀਂ ਕਿ ਅਮ੍ਰਿਤਪਾਲ ਨੂੰ ਪਤਾ ਸੀਗਾ।
ਇਲੈਕਸ਼ਨ ਦੇ ਇਲੈਕਸ਼ਨ ਦੇ ਇਲੈਕਸ਼ਨ ਦੇ ਦੌਰਾਨ ਜਿਹੜੇ ਅਮ੍ਰਿਤਪਾਲ ਸਿੰਘ ਦੇ ਸਪੋਰਟਰ ਹਰਪ੍ਰੀਤ ਸਿੰਘ ਦੇ ਨਾਲ ਇਕੱਠਿਆਂ ਰਹੇ ਨੇ ਤੇ ਉਹ ਕਹਿੰਦੇ ਨੇ ਕਈ ਕਈ ਦਿਨ ਅਸੀਂ ਹਰਪ੍ਰੀਤ ਸਿੰਘ ਦੇ ਨਾਲ ਇਕੱਠਿਆਂ ਗੁਜ਼ਾਰੇ ਨੇ, ਇੱਕ ਪਲ ਵੀ ਅਸੀਂ ਉਲਾਂਭੇ ਨਹੀਂ ਹੋਣ ਦਿੱਤਾ। ਜੇ ਕੋਈ ਨਸ਼ਾ ਕਰਦਾ ਹੋਵੇ ਉਹਦਾ ਤੇ ਪਤਾ ਲੱਗ ਜਾਂਦਾ, ਜਗ ਜ਼ਾਹਰ ਹੋ ਜਾਂਦੀ ਉਹਦੀ ਗੱਲ।
ਸਵਰਾਜ ਸਾਹਿਬ, ਇਹ ਸਭ ਐਵੇਂ ਕਹਿਣ ਦੀਆਂ ਗੱਲਾਂ ਨੇ, ਝੂਠੀਆਂ ਸਫਾਈਆਂ ਦਾ ਕੋਈ ਫਾਇਦਾ ਨਹੀਂ ਹੁੰਦਾ। ਮਾਂ ਪਿਓ ਨੂੰ ਨਹੀਂ ਪਤਾ ਲੱਗਦਾ, ਭਰਾ ਨੂੰ ਨਹੀਂ ਪਤਾ ਲੱਗਦਾ, ਪਤਨੀ ਨੂੰ ਨਹੀਂ ਪਤਾ ਲੱਗਦਾ ਕਿ ਮੇਰਾ ਬੰਦਾ ਕੋਈ ਖਾਣ ਲੱਗ ਗਿਆ।
ਹੂੰ
ਉਦੋਂ ਪਤਾ ਲੱਗਦਾ ਜਦੋਂ ਅਗਲੀ ਸਟੇਜ 'ਚ ਆ ਜਾਂਦਾ। ਇਹ ਝੂਠੀਆਂ ਸਫਾਈਆਂ ਦੇਣੀਆਂ ਤਾਂ ਕੋਈ ਤੁਕ ਨਹੀਂ ਬਣਦੀ ਹੈ, ਨਾ ਇਹ ਕਾਨੂੰਨ ਨੇ ਮੰਨਣੀਆਂ ਨੇ।
ਹੂੰ
ਜੇ ਕੋਈ ਕਹੇ ਮੈਂ ਕਹਿ ਦੇਵਾਂ ਜੀ ਮੈਂ ਨਾਲ ਰਿਹਾ, ਉਹ ਤਾਂ ਕਦੇ ਨਸ਼ਾ ਕਰਦਾ ਨਹੀਂ ਸੀ, ਮੈਂ ਤਾਂ ਦੇਖਿਆ ਨਹੀਂ, ਉਹ ਉਹ ਇਹ ਗੱਲਾਂ ਕਾਨੂੰਨ ਨਹੀਂ ਮੰਨਦਾ, ਇਹ ਗੱਲਾਂ ਨਾ ਲੋਕ ਮੰਨਦੇ ਆ। ਲੋਕ ਬੜੇ ਅਵੇਅਰ ਹੋ ਚੁੱਕੇ ਆ, ਪੜ੍ਹੇ ਲਿਖੇ ਲੋਕ ਆ, ਸਭ ਸਮਝਦੇ ਆ।
ਹੂੰ
ਚੁੱਪ ਕਰ ਜਾਣਾ ਚਾਹੀਦਾ ਕਿ ਜੋ ਕਾਨੂੰਨੀ ਕਾਰਵਾਈ ਉਹ ਆਪਣੀ ਕਾਰਵਾਈ ਕਰੋ, ਜੇ ਗਲਤ ਕੇਸ ਪਿਆ ਤਾਂ ਫਰੀ ਹੋ ਜਾਏਗਾ। ਉਹਦੇ 'ਚ ਅਮ੍ਰਿਤਪਾਲ ਨੂੰ ਦੋਸ਼ ਦੇਣਾ ਜਾਂ ਉਹਦੇ ਮਾਂ ਪਿਓ ਨੂੰ ਦੇਣਾ, ਇਹ ਇਹ ਜਿਹੜੇ ਲੋਕ ਇਹ ਦੋਸ਼ ਦੇ ਰਹੇ ਆ ਕਿ ਉਹਦਾ ਭਰਾ ਨਸ਼ਾ ਕਰਦਾ ਫੜਿਆ ਜਾਈਏ, ਉਹ ਭਰਾ ਤਾਂ ਬੱਚੇ ਤਾਂ ਬਹੁ ਗਿਣਤੀ ਲੱਗੇ ਹੋਏ ਆ ਨਾ, ਉਹਦੇ 'ਚ ਕਿਸੇ ਪਰਿਵਾਰ ਦਾ ਕਸੂਰ ਨਹੀਂ ਹੁੰਦਾ, ਭਰਾ ਦਾ ਕਸੂਰ ਨਹੀਂ ਹੁੰਦਾ।
ਹੂੰ
ਅਮ੍ਰਿਤਪਾਲ ਨੂੰ ਵੀ ਇਹ ਇਸ ਤੋਂ ਨਿਰਲੇਪ ਰਹਿਣਾ ਚਾਹੀਦਾ ਪਰਿਵਾਰ।
ਲੱਗਦਾ ਲੱਗਦਾ ਨਹੀਂ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਲੋਕਾਂ ਤੇ ਕੇਸ ਦਰਜ ਹੋਏ ਨੇ ਤੇ ਉਹ ਕੇਸਾਂ ਦੇ ਵਿੱਚੋਂ ਉਹਨਾਂ ਨੂੰ ਰਾਹਤ ਮਿਲੀ ਆ, ਉਹਨਾਂ ਨੂੰ ਨਜਾਇਜ਼ ਪਾਇਆ ਗਿਆ ਸੀ, ਚਾਹੇ ਝੋਟੇ ਵਾਲਾ ਕੇਸ ਹੋਵੇ, ਚਾਹੇ ਲੋਕਾਂ ਦੇ ਵੱਲੋਂ ਸੋਸ਼ਲ ਮੀਡੀਆ ਦੇ ਨਾਲ ਨਾਲ ਗਰਾਊਂਡ ਤੇ ਸਪੋਰਟ ਕੀਤੀ ਜਾਂਦੀ ਭਾਨੇ ਦੀ, ਤੇ ਉਹ ਉਸ ਜਿਹੜੇ ਕਾਨੂੰਨ ਦੀ ਦੁਰਵਰਤੋਂ ਹੋਈ ਹੈ ਤੇ ਇਸੇ ਦੇ ਤਹਿਤ ਲੋਕਾਂ ਦੇ ਮਨਾਂ ਦੇ ਵਿੱਚ ਇਸੇ ਚੀਜ਼ ਨੂੰ ਲੈ ਕੇ ਨਾਰਾਜ਼ਗੀ ਹੈ ਕਿ ਨੌਜਵਾਨ ਨੂੰ ਜਾਣਬੁੱਝ ਕੇ ਫਸਾਇਆ ਜਾ ਰਿਹਾ ਇਸੇ ਦੇ ਤਹਿਤ।
ਪਤਨੀ ਉਹ ਗਲਤ ਹੈ ਜਾਂ ਠੀਕ ਹੈ, ਕਾਨੂੰਨ ਦੇਖੇ। ਦੇਖੋ, ਅਮ੍ਰਿਤਪਾਲ ਦਾ ਭਰਾ ਤਾਂ ਕੋਈ ਲੀਡਰ ਨਹੀਂ ਹੈ, ਕੋਈ ਉਹ ਝੋਟਾ ਦਾ ਲੀਡਰ ਲੀਡਰ ਮੰਨਦਾ ਆਪਣੇ ਆਪ 'ਚ, ਲੱਖਾ ਸਿਧਾਣਾ ਉਹ ਚਲੋ ਕੋਈ ਗਰੁੱਪ ਹੈਗਾ।
ਹੂੰ
ਗੁਰਪ੍ਰੀਤ ਤਾਂ ਕੋਈ ਲੀਡਰ ਨਹੀਂ ਹੈ। ਅਮ੍ਰਿਤਪਾਲ ਤੇ ਕੋਈ ਕੇਸ ਪੈ ਜਾਵੇ, ਜਿਵੇਂ ਖਾਰਾ ਸਾਹਿਬ ਤੇ ਪਏ ਜਾਂ ਮਜੀਠੀਆ ਸਾਹਿਬ ਤੇ ਪਏ, ਫਿਰ ਗੱਲ ਬਣਦੀ ਹੈ, ਜਾਂ ਝੋਟੇ ਤੇ ਪਿਆ।
ਹੂੰ
ਗੁਰਪ੍ਰੀਤ ਤੇ ਕੇਸ ਪਾ ਕੇ ਇਹ ਕੋਈ ਮੈਂ ਨਹੀਂ ਸਮਝਦਾ, ਇਹ ਐਡੀ ਪੰਜਾਬ ਪੁਲਿਸ ਕਮਲੀ ਨਹੀਂ ਹੈ। ਹਾਂ, ਜੇ ਸਰਕਾਰ ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ, ਆਪਣੀ ਕੇਜਰੀਵਾਲ ਸਰਕਾਰ ਆਮ ਆਦਮੀ ਦੀ, ਤਾਂ ਉਹ ਗੱਲ ਸਾਹਮਣੇ ਆ ਜਾਏਗੀ। ਕੋਰਟ ਦੇ ਵਿੱਚ ਪੰਜ ਗ੍ਰਾਮ ਫੜੀ ਗਈ, ਦੋ ਬੰਦੇ ਸੀਗੇ, ਢਾਈ ਢਾਈ ਗ੍ਰਾਮ ਆਈ, ਉਹਦੇ 'ਚ ਬੇਲ ਹੋ ਜਾਣੀ ਚਾਹੀਦੀ ਹੈ। ਕੋਰਟ ਪੰਜ ਗ੍ਰਾਮ ਤੋਂ ਨੀਚੇ ਮੇਰੇ ਖਿਆਲ ਸ਼ਾਇਦ, ਮੈਨੂੰ ਜ਼ਿਆਦਾ ਪਤਾ ਨਹੀਂ, ਇਹਦੇ 'ਚ ਬੇਲੇਬਲ ਹੋਏਗਾ ਵੀ ਜਲਦੀ ਬੇਲ ਹੋ ਜਾਏਗੀ।
ਹੂੰ
ਜੇ ਇੱਕ ਬੰਦੇ ਤੇ ਪੰਜ ਗ੍ਰਾਮ ਪਾਉਂਦੇ ਆ ਤਾਂ ਫਿਰ ਬੇਲ ਹੋਣ ਦੇ ਚਾਂਸ ਘੱਟ ਹੁੰਦੇ ਆ। ਇਹ ਕਾਨੂੰਨੀ ਕਾਰਵਾਈ ਹੈ।
ਅਮ੍ਰਿਤਪਾਲ ਸਿੰਘ ਦੇ ਅਮ੍ਰਿਤਪਾਲ ਸਿੰਘ ਦੇ ਸਮਰਥਕਾਂ ਦੇ ਵੱਲੋਂ ਕਿਤੇ ਨਾ ਕਿਤੇ ਸ਼ਿਕਵਾ ਜ਼ਾਹਰ ਕੀਤਾ ਜਾ ਰਿਹਾ ਕਿ ਜਿਹੜੇ ਵਿਰੋਧੀ ਨੇ, ਪੰਜਾਬ ਦੀਆਂ ਸਾਰੀਆਂ ਸਿਆਸੀ ਧਿਰਾਂ ਨੇ, ਉਹ ਖਡੂਰ ਸਾਹਿਬ ਦੇ ਵਿੱਚੋਂ ਆਪਣੀ ਕਰਾਰੀ ਹਾਰ ਤੋਂ ਬਾਅਦ ਬੁਖਲਾਈ ਪਈ ਹੈ ਤੇ ਉਸੇ ਦੇ ਤਹਿਤ ਨਵੀਆਂ ਲਿਸਟਾਂ ਹੋਰ ਵੀ ਉਹਨਾਂ ਦੇ ਸਾਥੀਆਂ ਦੇ ਸਾਥੀਆਂ ਦੀਆਂ ਬਣੀਆਂ ਨੇ ਤੇ ਉਹਨਾਂ ਨੂੰ ਵੀ ਵੱਖ-ਵੱਖ ਕੇਸਾਂ ਦੇ ਵਿੱਚ ਫਸਾਇਆ ਜਾ ਸਕਦਾ ਆ।
ਦੇਖੋ, ਜਿਹੜੀਆਂ ਹਾਰੀਆਂ ਨੇ ਪਾਰਟੀਆਂ, ਜੇ ਅਕਾਲੀ ਦਲ ਹੈ ਤੇ ਕਾਂਗਰਸ ਹੈ, ਕਾਂਗਰਸ ਕਰ ਸਕ ਕਰਾ ਸਕਦੀ ਹੈ, ਆਮ ਆਦਮੀ ਪਾਰਟੀ ਕਰਾ ਸਕਦੀ ਹੈ, ਹੋਰ ਕੋਈ ਨਹੀਂ ਕਰਾ ਸਕਦਾ ਤੇ ਪੁਲਿਸ ਕਿਸੇ ਦੀ ਖਰੀਦੀ ਹੋਈ ਨਹੀਂ। ਹਾਂ, ਸਰਕਾਰ ਧੱਕਾ ਕਰਦੀਆਂ ਹੁੰਦੀਆਂ ਨੇ। ਜੇ ਇਹਨਾਂ ਨੂੰ ਸਰਕਾਰ ਤੇ ਸ਼ੱਕ ਹੈ ਤਾਂ ਇਹਨਾਂ ਨੂੰ ਬਾਈ ਨੇਮ ਕਹਿਣਾ ਚਾਹੀਦਾ ਕਿ ਸਟੇਟ ਗਵਰਨਮੈਂਟ ਕੇਜਰੀਵਾਲ ਦੀ ਸਰਕਾਰ ਕਰਾ ਰਹੀ ਹੈ।
ਹੂੰ
ਇੱਕ ਤਾਂ ਇਹ ਸਰਕਾਰ ਕਲੀਅਰ ਨਹੀਂ ਕਰ ਰਹੇ ਕਿ ਸਰਕਾਰ ਨੇ ਫਸਾਤਾ। ਸਰਕਾਰਾਂ ਦੋ ਨੇ, ਸੈਂਟਰ ਵਾਲੀ ਤੇ ਪੰਜਾਬ ਵਾਲੀ। ਕਿਹੜੀ ਸਰਕਾਰ ਤੇ ਦੋਸ਼ ਲਾਉਂਦੇ ਆ? ਫਿਰ ਸੈਂਟਰ ਸਰਕਾਰ ਐਕਸ਼ਨ ਲਏਗੀ ਜੇ ਪੰਜਾਬ ਸਰਕਾਰ ਤੇ ਦੋਸ਼ ਲਾਉਂਦੇ ਆ ਤਾਂ ਤੁਸੀਂ ਬੰਦਾ ਗਲਤ ਫੜਿਆ ਕਾਨੂੰਨੀ ਤੌਰ ਤੇ। ਹੁਣ ਜੇ ਆਪਾਂ ਗੱਲ ਸਾਰੇ ਠੀਕ ਨਹੀਂ, ਸਭਰਾ ਸਾਹਿਬ, ਜੇ ਉੱਥੇ ਸਾਰੇ ਹੀ ਦੋਸ਼ੀ ਕਰਾਰ ਦੇ ਦਈਏ, ਅਕਾਲੀ ਵੀ ਹਾਰੇ ਆ, ਕਾਂਗਰਸੀ ਵੀ ਹਾਰੇ ਆ, ਬੀਜੇਪੀ ਵੀ ਹਾਰੀ ਹੈ, ਤਾਂ ਫੇਰ ਤਾਂ ਸਾਡਾ ਸੱਤਾ ਹੀ ਕੋਈ ਨਹੀਂ ਰਹਿ ਗਿਆ ਨਾ।
ਕਹਿੰਦੇ ਜੀ ਦੋਨੇ ਸਰਕਾਰਾਂ ਰਲੀਆਂ ਹੋਈਆਂ, ਦੋਨਾਂ ਦੀ ਮਿਲੀ ਭੁਗਤ ਆ। ਹੂੰ
ਇਹ ਗੱਲ ਗਲਤ ਹੈ, ਇਹ ਗੱਲ ਗਲਤ ਹੈ। ਆਪਾਂ ਨੂੰ ਇੱਕ ਚੁਣਨਾ ਪਏਗਾ ਕਿ ਸਾਨੂੰ ਇਸ ਟਾਈਮ ਆਮ ਆਦਮੀ ਪਾਰਟੀ ਦੀ ਸਰਕਾਰ ਦਬਾਉਣਾ ਚਾਹੁੰਦੀ ਹੈ, ਸਾਨੂੰ ਉੱਥੋਂ ਉਹਦੇ ਤੇ ਨਜਾਇਜ਼ ਕੇਸ ਉਹਨਾਂ ਨੇ ਪਵਾਇਆ।
ਹੂੰ
ਕੋਈ ਇੱਕ ਇੱਕ ਪੱਖ ਰੱਖਣਾ ਪਏਗਾ ਨਾ। ਇਹ ਨਹੀਂ ਹੈ ਕਿ ਸਾਰੀ ਦੁਨੀਆ ਸਾਡੀ ਦੁਸ਼ਮਣ। ਅਮ੍ਰਿਤਪਾਲ ਕੋਈ ਫਰਜ਼ ਨਹੀਂ ਜਿੱਤਿਆ, ਤੇ ਬੜੇ ਬੜੇ ਸਿਮਰਨਜੀਤ ਮਾਨ ਵਰਗੇ ਜਿੱਤੇ, ਪਿੰਦਰਪਾਲ ਵਰਗੇ ਜਿੱਤੇ, ਮਾਨ ਸਾਹਿਬ ਵਰਗੇ ਜਿੱਤੇ। ਇਹ ਚੱਲਦਾ ਆਇਆ, ਪਹਿਲਾਂ ਵੀ ਲੋਕ ਹਾਰਦੇ ਰਹੇ, ਜਿੱਤਦੇ ਆਏ। ਪਹਿਲਾਂ ਮਾਨ ਸਾਹਿਬ ਜਿੱਤ ਗਏ ਸੀ, ਹੁਣ ਹਾਰ ਗਏ ਨੇ। ਕੀ ਮਾਨ ਸਾਹਿਬ ਤੇ ਭੁੱਕੀ ਦਾ ਕੇਸ ਪਾਤਾ ਸੀ? ਇੱਦਾਂ ਨਹੀਂ ਹੁੰਦਾ। ਇਹ ਗੱਲਾਂ ਨੂੰ ਦੇਖੋ, ਸੱਚ ਕੂੜ ਨਫੁੱਟੇ ਨਾਨਕਾ ਓੜਕ ਸੱਚ ਰਹੀ। ਸੱਚ ਦਾ ਪੱਲਾ ਕਦੇ ਨਾ ਛੱਡੋ। ਗੁਰੂ ਤਾਂ ਹੈ ਨਾ, ਗੁਰੂ ਤੇ ਭਰੋਸਾ ਰੱਖੋ। ਜੇ ਮੁੰਡਾ ਗਲਤ ਹੋਇਆ ਤਾਂ ਸਜ਼ਾ ਹੋ ਜਾਏਗੀ, ਨਾ ਹੋਇਆ ਤਾਂ ਬਰੀ ਹੋ ਜਾਏਗਾ। ਕੋਈ ਗੱਲ ਨਹੀਂ, ਕੇਸ ਪੈ ਗਿਆ।
ਹੂੰ
ਕੇਸ ਕਈ ਵਾਰੀ ਰਾਹ ਜਾਂਦਿਆਂ ਨਜਾਇਜ਼ ਵੀ ਪੈ ਜਾਂਦੇ, ਤੁਹਾਡੇ ਨਾਲ ਕੋਈ ਗਲਤ ਬੰਦਾ ਬੈਠਾ, ਨਾਲ ਤੁਸੀਂ ਵੀ ਫਸ ਜਾਂਦੇ ਹੋ।
ਹੂੰ
ਇੱਦਾਂ ਇਹਨੂੰ ਇਹ ਬਿਲਕੁਲ ਹੀ ਝੂਠ ਕਰਾਰ ਦੇ ਦੇਣਾ, ਇਹ ਸਮੇਂ ਤੋਂ ਪਹਿਲਾਂ ਦੀ ਗੱਲ ਹੈ। I don't like, ਇਹ ਇਹ ਗੱਲ ਨਹੀਂ ਕਰਨੀ ਚਾਹੀਦੀ। ਉਹ ਸਮਾਂ ਦੱਸੇ, ਕਾਨੂੰਨੀ ਕਾਰਵਾਈ ਦੱਸੇਗੀ ਕਿ ਉਹ ਬੰਦੇ ਪੁਲਿਸ ਗਲਤ ਹੈ ਕਿ ਜਾਂ ਗੁਰਪ੍ਰੀਤ ਗਲਤ ਹੈ।
ਹਾਂ ਹੂੰ ਕੋਰਟ ਦੇ ਵਿੱਚ ਲਾਇਰਸ ਵੱਲੋਂ ਐਵੀਡੈਂਸ ਦੀ ਪ੍ਰਸ਼ਾਸਨ ਦੀ ਤਰਫ ਤੋਂ ਡਿਮਾਂਡ ਕੀਤੀ ਜਾ ਰਹੀ ਹੈ ਕਿ ਸਾਨੂੰ ਐਵੀਡੈਂਸ ਚਾਹੀਦੇ ਨੇ, ਤੇ ਉਸੇ ਦੇ ਤਹਿਤ ਕੀ ਲੱਗਦਾ ਕਿ ਪ੍ਰਸ਼ਾਸਨ ਦੇ ਵੱਲੋਂ ਜਿਹੜੇ ਟੋਲ ਪਲਾਜ਼ਿਆਂ ਦੇ ਰਾਹੀਂ ਸੀ ਸੀ ਟੀ ਵੀ ਹੁੰਦੇ ਨੇ ਜਾਂ ਉਸ ਤੋਂ ਬਾਅਦ ਗ੍ਰਿਫਤਾਰੀ ਦੀ ਵੀਡੀਓ ਆ, ਲੱਗਦਾ ਕਿ ਸਮੁੱਚੇ ਐਵੀਡੈਂਸ ਦਿੱਤੇ ਜਾ ਸਕਦੇ ਆ, ਜਾਂ ਜਿਹੜੇ ਲੋਕਾਂ ਦੇ ਕੋਲੋਂ ਨਸ਼ਾ ਲੈਣ ਦੀ ਗੱਲ ਕੀਤੀ ਗਈ ਹੈ ਕਿ ਲੁਧਿਆਣਾ ਦੇ ਵਿੱਚ ਜਾਂਦੇ ਨੇ, ਉੱਥੇ ਨਸ਼ੇ ਲੈਂਦੇ ਨੇ, ਇਹ ਤਮਾਮ ਸਾਰੇ ਐਵੀਡੈਂਸ ਪ੍ਰਸ਼ਾਸਨ ਦੇ ਸਕਦਾ ਹੈ ਕੋਰਟ ਦੇ ਵਿੱਚ?
ਬਿਲਕੁਲ, ਜੋ ਜਦੋਂ ਜੋ ਚਲਾਨ ਪੇਸ਼ ਕਰਨਗੇ ਉਹਦੇ 'ਚ ਦੇਣਗੇ ਵੀ ਕਿੱਥੋਂ ਤੁਰਿਆ, ਕਿੱਥੋਂ ਫੜਿਆ ਗਿਆ, ਕਿਸ ਤੋਂ ਨਸ਼ਾ ਲੈਂਦਾ ਸੀ, ਜੇ ਉਹ ਵੇਚਦਾ ਸੀ ਤਾਂ ਅੱਗੇ ਕਿਹਨੂੰ ਵੇਚਦਾ ਸੀ ਜਾਂ ਆਪਣੇ ਖਾਣ ਵਾਸਤੇ ਲੈਂਦਾ ਸੀ। ਉਹ ਸਾਰੀਆਂ ਗੱਲਾਂ ਤਾਂ ਪੁਲਿਸ ਦਾ ਕੰਮ ਹੈ ਨਾ। ਉਹ ਚਲਾਨ ਤੋਂ ਪਹਿਲਾਂ, ਇਹੀ ਮੈਂ ਕਹਿ ਰਿਹਾ ਕਿ ਚਲਾਨ ਤੋਂ ਪਹਿਲਾਂ ਜਾਂ ਇਹ ਸਾਰੇ ਤੱਥ ਸਾਹਮਣੇ ਆਉਣ ਤੋਂ ਪਹਿਲਾਂ ਕੋਈ ਵੀ ਕਿਸੇ ਤੇ ਇਲਜ਼ਾਮ ਲਾਉਣਾ ਸਿਆਣਪ ਨਹੀਂ ਹੈ। ਚੁੱਪ ਕਰ ਜਾਣਾ ਚਾਹੀਦਾ, ਇਹਨੂੰ ਤੂਲ ਨਹੀਂ ਦੇਣੀ ਚਾਹੀਦੀ।
ਹੂੰ
ਇਹਦੇ ਨਾਲ ਇਹ ਨਹੀਂ ਕਿ ਤੁਸੀਂ ਪਾਕ ਹੋ ਜਾਓਗੇ ਜਾਂ ਅਸੀਂ ਅਸੀਂ ਤਾਂ ਪਾਕ ਹੀ ਹਾਂ। ਮੁੰਡਾ ਗਲਤ ਹੋ ਗਿਆ, ਕੋਈ ਗੱਲ ਨਹੀਂ, ਦੁਨੀਆ ਦੇ ਮੁੰਡੇ ਗਲਤ ਹੁੰਦੇ ਆ, ਫਿਰ ਕੀ ਹੈ?
ਹੂੰ
ਇਹ ਚੀਜ਼ ਚਾਹੀਦੀ ਹੈ। ਅਮ੍ਰਿਤਪਾਲ ਦਾ ਕੋਈ ਕਸੂਰ ਨਹੀਂ, ਉਹਦੇ ਪਰਿਵਾਰ ਦਾ ਕੋਈ ਕਸੂਰ ਨਹੀਂ, ਬੱਚੇ ਗਲਤ ਹੋ ਜਾਂਦੇ ਆ। ਜੇ ਉਹ ਗਲਤ ਹੈ ਤਾਂ ਸਜ਼ਾ ਹੋ ਜੂਗੀ, ਜੇ ਨਹੀਂ ਗਲਤ ਤਾਂ ਬਰੀ ਹੋ ਜੂਗਾ।
ਇੱਕ ਵੱਡਾ ਸਵਾਲ ਇਹ ਵੀ ਹੈ ਕਿ ਉਹਨਾਂ ਤੇ ਵਿਰੋਧੀ ਧਿਰਾਂ ਦੇ ਮਨਾਂ ਦੇ ਵਿੱਚ ਬੁਖਲਾਹਟ ਨਹੀਂ, ਜਿੰਨਾ ਜਿਹੜੀਆਂ ਆਪਣੀਆਂ ਪੰਥਕ ਧਿਰਾਂ ਨੇ ਉਹ ਅਮ੍ਰਿਤਪਾਲ ਸਿੰਘ ਦੇ ਅਗੇਂਸਟ ਜਾ ਕੇ ਜਾਂ ਹਰਪ੍ਰੀਤ ਸਿੰਘ ਦੀ ਕਿਤੇ ਨਾ ਕਿਤੇ ਉਹਨਾਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਕੇ ਤੇ ਦੋਸ਼ੀ ਮੰਨਦੀ ਹੈ। ਇਹ ਜਿਹੜੀਆਂ ਤਮਾਮ ਸਾਰੀਆਂ ਚੀਜ਼ਾਂ ਨੇ ਪਰਿਵਾਰ ਦੇ ਵੱਲੋਂ ਜਾਂ ਜਿਹੜੇ ਉਹਨਾਂ ਲੋਕਾਂ ਦੇ ਵੱਲੋਂ ਕਹੀਆਂ ਜਾ ਰਹੀਆਂ ਨੇ ਕਿ ਇਹ ਕਿਉਂ ਕੀਤਾ ਜਾ ਰਿਹਾ, ਹਾਲਾਂਕਿ ਪੰਥਕ ਧਿਰਾਂ ਨੇ ਤੇ ਪੱਖ ਪੂਰਨਾ ਹੁੰਦਾ ਆ ਆਪਣੇ ਅਜਿਹੇ ਨੌਜਵਾਨਾਂ ਦਾ।
ਦੇਖੋ, ਕੋਈ ਪੰਥਕ ਧਿਰ ਕੋਈ ਕਿਸੇ ਦਾ ਅੱਜ ਪੰਥਕ ਧਿਰ ਕੋਈ ਹੈ ਹੀ ਨਹੀਂ ਇਸ ਟਾਈਮ।
ਹੂੰ
ਪੰਥ ਜਿਹੜਾ ਹੈ ਉਹ ਲਾਵਾਰਸ ਹੈ। ਇਸੇ ਕਰਕੇ ਜਿਹੜਾ ਸਾਡੀ ਨਿਊ ਜਨਰੇਸ਼ਨ ਹੈ ਨਾ, ਕਦੇ ਉਹ ਦੀਪ ਸਿੱਧੂ ਪਿੱਛੇ ਲੱਗ ਜਾਂਦੀ ਹੈ, ਕਦੇ ਲੱਖੇ ਸਿਧਾਣੇ ਪਿੱਛੇ ਲੱਗ ਜਾਂਦੀ ਹੈ, ਕਦੇ ਅਮ੍ਰਿਤਪਾਲ ਪਿੱਛੇ ਲੱਗ ਜਾਂਦੀ ਹੈ। ਉਹ ਲਾਵਾਰਸ ਹੋਏ ਬੱਚੇ ਹੈ, ਫਰਸਟ੍ਰੇਟ ਹੋਏ ਪਏ ਆ ਉਹ। ਇਸ ਲਈ ਪੰਥ ਪੁੰਥ ਦੀ ਗੱਲ ਤਾਂ ਛੱਡ ਦਿਓ ਕਿ ਪੰਥਕ ਧਿਰ ਹੈ, ਕੋਈ ਪੰਥਕ ਧਿਰ ਨਹੀਂ ਹੈ ਇਸ ਟਾਈਮ। ਸਭ ਸਿਆਸੀ ਲੋਕ ਹੈ, ਦੁਕਾਨਾਂ ਨੇ ਛੋਟੀਆਂ ਛੋਟੀਆਂ, ਉਹ ਆਪੋ ਆਪਣੀ ਦੁਕਾਨ ਚਲਾਉਣਾ ਚਾਹੁੰਦੇ ਆ। ਮੌਕਾ ਮਿਲਦਾ, ਜਿਹੜਾ ਬੰਦਾ ਥੋੜ੍ਹਾ ਜਿਹਾ ਉੱਪਰ ਜਾ ਰਿਹਾ ਉਹਨੂੰ ਲੱਤਾਂ ਤਾਂ ਖਿੱਚਦੇ ਹੁੰਦੇ ਆ ਨਾ। ਇਹ ਕੋਈ ਐਡੀ ਗੱਲਾਂ ਨਹੀਂ ਕਿ ਪੰਥ ਅੱਜ ਦੁਸ਼ਮਣ ਹੋ ਗਿਆ।
ਹੂੰ
ਜਦੋਂ ਆਪਾਂ ਦੁਸ਼ਮਣ ਆਪ ਹੀ ਖੁਦ ਹੀ ਵਧਾਈ ਜਾ ਰਹੇ, ਆਪਾਂ ਦਾ ਕੋਈ ਛੱਡਿਆ? ਤੁਸੀਂ ਕਹਿੰਦੇ ਹੋ ਵੀ ਸਾਰੀਆਂ ਧਿਰਾਂ ਜਿਹੜੀਆਂ ਹਾਰ ਗਈਆਂ ਨੇ, ਸਾਰੀਆਂ ਇਹਨੂੰ ਉੱਥੇ ਖਤਮ ਕਰਨਾ ਚਾਹੁੰਦੀਆਂ ਨੇ, ਤਾਂ ਫਿਰ ਆਪਣਾ ਸੱਜਣ ਕਿਹੜਾ? ਕੋਈ ਵੀ ਨਹੀਂ।
ਹੂੰ ਜੀ, ਧੰਨਵਾਦ ਜੀ।